ਸਿਰੀ ਰਾਗ ਮਹੱਲਾ ਪਹਿਲਾ ਸਤਿਗੁਰੂ ਪੂਰਾ ਜੀ ਮਿਲੈ ਵਾਹਿਗੁਰੂ ਦਾ ਖਾਸ ਵਰਤਿਸ ਜੀ ਦੇ ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ ਸਤਿਗੁਰਾਂ ਦੀ ਪ੍ਰਾਪਤੀ ਤੋਂ ਬਿਨਾ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ ਇਹ ਸ਼ਬਦ ਵਿੱਚ ਗੁਰੂ ਮਹਾਰਾਜ ਸਾਹਿਬ ਦਸਵੀਂ ਅਸ਼ਟਪਦੀ ਵਿੱਚ ਇਹ ਪ੍ਰਕਾਰ ਨੂੰ ਉਚਾਰਨ ਕਰਦੇ ਹੋਏ ਅਮਰਕ ਰੂਪ ਸ਼ਬਦ ਉਚਾਰਨ ਕਰਦੇ ਹਾਂ ਸ੍ਰੀ ਗੁਰੂ ਮਹੱਲਾ ਪਹਿਲਾ ਸਤਿਗੁਰੂ ਪੂਰਾ ਜੀ ਮਿਲੇ ਜੇ ਭਾਈ ਸੂਰਨ ਸਤਿਗੁਰੂ ਇਸ ਪ੍ਰਕਾਰ ਇੱਕ ਅੰਤਾਰੂ ਮਲਾ ਹੁੰਦਾ ਹੈ ਅਤੇ ਇੱਕ ਸਾਧ ਸੰਗਤ ਦੀ ਲਾਠੀ ਹੁੰਦੀ ਹੈ ਉਹ ਆਜ ਕਰਦੀ ਹੈ ਤੇ ਹੋਰ ਨਾ ਅੰਕਾਰ ਨਹੀਂ ਸਕਦੀ ਅਤੇ ਇੱਕ ਅੰਤਾਰੂ ਕਨਾਰੇ ਤੇ ਬੈਠਾ ਹੁੰਦਾ ਹੈ ਵਸਦੀ ਜਾਂਦਾ ਪਾਣੀ ਛੋਟਾ ਛੋਟਾ ਹੈ ਪਰ ਵਿੱਚ ਕਦੇ ਨਹੀਂ ਉਹ ਪ੍ਰਵੇਸ਼ ਹੋਇਆ ਉਹਦੇ ਅੱਖੇ ਲੱਗ ਕੇ ਵਿੱਚ ਡੁੱਬਣ ਦਾ ਖਤਰਾ ਰਹਿੰਦਾ ਹੈ ਇੱਕ ਜਹਾਜ਼ ਵੀ ਨਹੀਂ ਆਈ ਹੁੰਦੇ ਹੁਣ ਉਹ ਜਹਾਜ਼ ਤੇ ਆਪ ਵੀ ਚੜ ਕੇ ਪਾਰ ਹੁੰਦੇ ਆ ਹੋਰਨਾਂ ਨੂੰ ਵੀ ਪਾਰ ਕਰਦੇ ਆ ਇਸੇ ਪ੍ਰਕਾਰ ਸਾਧ ਸੰਗਿ ਜਿਹੜੇ ਬਧੂਤ ਗੁਰੂ ਆਪਣੇ ਆਪ ਨੂੰ ਕਹਾਉਂਦੇ ਹੈ ਵਿਦਿਆ ਪੜੀ ਹੋਈ ਨਹੀਂ ਸੰਗਤ ਕੀਤੀ ਹੋਈ ਨਹੀਂ ਕਿਸੇ ਮਹਾਤਮਾ ਦੇ ਬਚਨ ਨੂੰ ਮੰਨ ਕੇ ਉਹ ਆਪ ਤਾਂ ਮੁਕਤ ਹੋ ਜਾਂਦੇ ਹਨ ਜੇ ਕੋਈ ਸ਼ੰਕਾ ਵਾਲਾ ਪੁਰਖ ਆਵੇ ਉਹਦਾ ਉਹਦੀ ਸ਼ੰਕਾ ਮੇਟ ਕੇ ਉਸ ਦੇ ਤਾਈਂ ਬ੍ਰਹਮ ਗਿਆਨੀ ਕਰ ਸਕਦੇ ਉਹ ਅਨਪੜ੍ਹ ਬਧੂਤ ਗੁਰੂ ਕਹਾਉਂਦੇ ਐ ਇਸ ਪ੍ਰਕਾਰ ਦੇ ਜਿਹੜੇ ਹਨ ਉਹ ਲਾਠੀ ਦੀ ਨਹੀਂ ਆਈ ਜਿਵੇਂ ਲਾਠੀ ਆਗ ਕਰ ਜਾਂਦੀ ਹੈ ਬਾਣੀ ਤੇ ਹੋਰ ਨਾਲ ਨਹੀਂ ਕਰ ਸਕਦੀ ਉਹ ਆਪ ਤਾਂ ਤਰ ਜਾਂਦੇ ਹੈ ਹੋਰ ਨਾਲ ਦੀ ਕਲਿਆਣ ਕੋਈ ਜੀਵ ਛੋਟਾ ਹੋਵੇ ਜਿਹੜਾ ਲਾਠੀ ਦੇ ਭਾਰ ਖੱਲੇ ਨੂੰ ਨਾ ਦਵਾਵੇ ਪਾਣੀ ਕੇ ਉਹਦੇ ਆਸਲੇ ਉਹ ਭਵਨ ਲਹਿਰ ਦੇ ਵਿੱਚ ਬਚ ਰਹੇ ਜੀ ਉਹ ਕਹ ਸਕਦਾ ਹੈ ਜਿਹੜਾ ਕੋਈ ਸ਼ੰਕਾ ਨਾ ਕਰੇ ਉਸ ਆਤਮਾ ਦੇ ਬਚਨ ਨੂੰ ਮੰਨ ਕੇ ਕਮਾਈ ਕਰਨ ਲੱਗ ਜਾਏ ਉਹਦਾ ਤਾਂ ਉਧਾਰ ਹੋ ਸਕਦਾ ਹੈ ਅਬ ਨੂਰ ਗੁਰੂ ਤਾਂ ਇਸ ਪ੍ਰਕਾਰ ਦਾ ਲਾਠੀ ਵੀ ਨਹੀਂ ਆਈ ਹੈ ਤੇ ਜਿਹੜੇ ਪੰਡਤ ਵਿਦਵਾਨ ਹਨ ਗੁਰੂ ਉਹ ਦੁਨੀਆ ਨੂੰ ਉਪਦੇਸ਼ ਤਾਂ ਦਿੰਦੇ ਹਨ ਪਰ ਅੰਤਾਰੂ ਆਪ ਜਿਵੇਂ ਕੋਈ ਆਦਮੀ ਕਿਨਾਰੇ ਤੇ ਬੈਠਾ ਕਹੇ ਛੋਟਾ ਛੋਟਾ ਤਾਣੀ ਲੰਘ ਜਾ ਉਹ ਪਾਣੀ ਲੰਘਣ ਲੱਗਾ ਢੂੰਗੇ ਪਾਣੀ ਵਿੱਚ ਡੋਮੋ ਚ ਪੈ ਕੇ ਉਹ ਡੁੱਬ ਜਾਵੇ ਇਸੇ ਪ੍ਰਕਾਰ ਪੰਡਤ ਗੁਰੂ ਜਿਹੜੇ ਹਨ ਵਿਦਿਆ ਦਾ ਪੜ੍ਹ ਲਈ ਹੈ ਸ਼ਾਸਤਰਾਂ ਦੇ ਗਿਆਨ ਹੋ ਗਏ ਹੈ ਲੋਕਾਂ ਨੂੰ ਸੁਝਾਉਣ ਨੂੰ ਬੜੇ ਤਗੜੇ ਹੈ ਵੀ ਸੰਸਾਰ ਸਮੁੰਦਰ ਤੁਛ ਮਾਤਰੀ ਹੈ ਪਰ ਆਪ ਕਦੇ ਸੰਸਾਰ ਤੋਂ ਪਾਰ ਹੋਣ ਦਾ ਸਭ ਨਹੀਂ ਕੀਤਾ ਇਸ ਕਰਕੇ ਅੰਤਾਰੂ ਵੀ ਨਹੀਂ ਕਿਸੇ ਦਾ ਆਧਾਰ ਨਹੀਂ ਕਰਦੇ ਜਿਹੜੇ ਉਹਨਾਂ ਦੇ ਅੱਖੇ ਲੱਗੇ ਸੰਸਾਰ ਵਿੱਚ ਪ੍ਰਵੇਸ਼ ਹੋ ਜਾਂਦੇ ਹੈ ਉਹ ਪਦਾਰਥਾ ਰੂਪੀ ਪਾਣੀ ਦੀ ਗੋਤੇ ਖਾਣ ਲੱਗ ਜਾਂਦੇ ਹਨ ਬਾਕੀ ਸਤਿਗੁਰੂ ਮਹਾਰਾਜ ਸਾਹਿਬ ਜੀ ਜਹਾਜ਼ ਦੀ ਨਹੀਂ ਆਈ ਹਨ ਜਹਾਜ਼ ਤੇ ਭਾਵੇਂ ਪਿੰਡ ਨੂੰ ਚੜ ਲੀਏ ਸਾਰਿਆਂ ਨੂੰ ਜਹਾਜ਼ ਪਾਰ ਕਰ ਦਿੰਦਾ ਹੈ ਇਸੇ ਪ੍ਰਕਾਰ ਭਾਵੇਂ ਕਰੋੜਾਂ ਬ੍ਰਹਮੰਡਾਂ ਦੇ ਜੀਵ ਜੰਤ ਹੋਣ ਸਾਰਿਆਂ ਨੂੰ ਗੁਰੂ ਸਾਹਿਬ ਬ੍ਰਹਮ শ্রোਤਰੀ ਬ੍ਰਹਮੇਸ਼ਤੀ ਬ੍ਰਹਮ ਦਾ ਸਰਬਨ ਕਰਾਉਣ ਵਾਲੇ ਆਪ ਬ੍ਰਹਮ ਸੂਮ ਦੇ નિਸ਼ਚੇ ਵਾਲੇ ਜੋ ਸਤਿਗੁਰੂ ਹਨ ਉਹ ਜਹਾਜ਼ ਦੀ ਨਹੀਂ ਆਈ ਹਨ ਆਪ ਮੁਕਤ ਮੁਕਤ ਕਰੇ ਸੰਸਾਰ ऐसे गुरु को बल बल जाके आप मुक्त मोहे तारे ऐसे सतगुरु नानक देव महाराज साहब हम है जो संसार दी कल्याण करने वाले हन है ਗਰੀਬ ਨੂੰ ਆਜ ਫਰਮਾਉਂਦੇ ਹਨ ਸਤਗੁਰ ਪੂਰਾ ਜੇ ਮਿਲਾਇ ਭਾਈ ਪੂਰਨ ਸਤਗੁਰੂ ਜਿਨ ਮਾਰੇ ਨੇ ਕਿਹਾ ਜਨ ਮਿਲ ਮਾਰੇ ਪੰਜ ਸੂਰ ਵੀਰ ਐਸੋ ਕੌਣ ਬਲੀਏ ਜਿਨ ਪੰਜ ਮਾਰ ਬਦਾਰ ਗੁਜ਼ਾਰੇ ਸੋ ਪੂਰਾ ਇਕਲੀਏ ਜਿਨ ਹੁਸ਼ਿਆਰ ਹੋ ਕੇ ਪੰਜਾਂ ਨੂੰ ਕਾਮ ਕਰੋ ਲੋ ਮੋਹ ਕਾਰਨੂ ਬਦਾਰ ਹੁਸ਼ਿਆਰ ਹੋ ਕੇ ਗੁਜਾਰ ਰੁਕਾ ਸਮਾਵਤ ਕਰ ਲੁਕਾ ਉਹ ਪੂਰਨ ਕਲਯੂਗ ਵਿੱਚ ਹੈ ਜਿਸਨੇ ਪੰਜਾਂ ਦੇ ਵਸ ਪੈ ਗਿਆ ਜਿਹੜਾ ਉਹ ਪੂਰਨ ਨਹੀਂ ਹੈ ਇਸ ਪ੍ਰਕਾਰ ਸਤਿਗੁਰੂ ਮਹਾਰਾਜ ਸਾਹਿਬ ਪੂਰੇ ਹਨ ਗਰੀਬ ਨੁਆਜ ਪੂਰਨ ਸਤਿਗੁਰੂ ਸਕੇ ਪਾਤਸ਼ਾ ਸਤਿ ਸਰੂਪ ਜੋ ਤ੍ਰੈ ਕਾਲਵਾਦ ਰੂਪ ਹੈ ਅਤੇ ਗੁਰੂ ਚੇਤਨ ਸੂਪ ਹਨ ਜੋ ਸਤਿਗੁਰੂ ਗੋ ਗਿਆਨ ਦਾ ਨਾਸ ਕਰਕੇ ਰੂਹ ਗਿਆਨ ਦਾ ਪ੍ਰਕਾਸ਼ ਕਰਨ ਵਾਲੇ ਹਨ ਗੁਰੂ ਨਾਨਕ ਸਾਹਿਬ ਜੀ ਗਿਰਨਾ ਧੰਤੂ ਤੋਂ ਬਣਿਆ ਹੋਇਆ ਹੈ ਗਿਰਨਾ ਹੈ ਪਹਾੜ ਦਾ ਪਹਾੜ ਵੀ ਨਹੀਂ ਅਚਲ ਰਹਿਣ ਵਾਲੇ ਹਨ ਜੋ ਸਤਗੁਰੂ ਕਾਮਕ੍ਰੋਧ ਆਦਿਕ ਜਨ ਨੂੰ ਕੋਈ ਕਿਸੇ ਪ੍ਰਕਾਰ ਦਾ ਵਿਗਨ ਨਹੀਂ ਪੈ ਸਕਦਾ ਅਚਲ ਰਹਿਣ ਵਾਲੇ ਹਨ ਚੱਲ ਮੂਰਤ ਰੂਪ ਹਨ ਫਿਰ ਗਿਰਨਾ ਹੁੰਦਾ ਨਿਗਲ ਹੁੰਦਾ ਜੋ ਗਿਆਨ ਨੂੰ ਨਿਗਲ ਜਾਣ ਵਾਲੇ ਹਨਗੇ ਅਤੇ ਗਿਰਨਾ ਹੁੰਦਾ ਭਾਰੀ ਦਾ ਜੋ ਸਭ ਤੋਂ ਵੱਡਾ ਸਤਗੁਰੂ ਨਾਨਕ ਜਿਨ ਕਾਲ ਰਾਖੀ ਮੇਰੀ ਗਿਰਨਾ ਬਾਣੀ ਦਾ ਹੁੰਦਾ ਹੈ ਬਾਣੀ ਰੂਪ ਸਤਗੁਰੂ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਰ ਸਾਰੇ ਗੁਰ ਬਾਣੀ ਕਹੇ ਸੇਵਕ ਜਨ ਮਨ ਪ੍ਰਕਾਸ਼ ਗੁਰੂ ਨਿਸ਼ਟਾਰੇ ਗੁਰਨਾਮ ਸਾਧ ਸੰਗਤ ਜੀ ਪ੍ਰਕਾਸ਼ ਦਾ ਹੈ ਗਿਰਨਾ ਬਾਣੀ ਦਾ ਪ੍ਰਕਾਸ਼ ਕਰਨ ਵਾਲੀ ਸਦਨਾ ਦੇ ਤਾਂ ਹੀ ਪ੍ਰਕਾਸ਼ ਕਰਨ ਵਾਲੇ ਸਤਗੁਰੂ ਪੂਰੇ ਹਨ ਸਤਗੁਰ ਪੂਰਾ ਜੇ ਮਿਲਿਆ ਲੋਗ ਘਰ ਤੰਤੂ ਦੇ ਚਾਰ ਆਸ ਨਿਕਲਦੇ ਹਨ ਸਤਗੁਰੂ ਪੂਰਨ ਜੇ ਕਰਕੇ ਮਿਲ ਜਾਣ ਪਾਈਏ ਰਤਨ ਵਿਚਾਰ ਸੋ ਸਤਗੁਰਾਂ ਦੇ ਪਾਸ ਤੋਂ ਰਤਨ ਗੁਰੂ ਸਾਹਿਬ ਦੇ ਸ਼ਬਦ ਰੂਪੀ ਰਤਨ ਦਾ ਵਿਚਾਰ ਪ੍ਰਾਪਤ ਕਰੀਦਾ ਹੈ ਰਤਨ ਜੋ ਬ੍ਰਹਮ ਹੈ ਜਿਸ ਨੂੰ ਵੇਖ ਕੇ ਰਗ ਪ੍ਰੀਤੀ ਨਾ ਹੋ ਰਵੇ ਕਿਸੇ ਪਦਾਰਥ ਦੀ ਉਹ ਸਰੂਪ ਦਾ ਵਿਚਾਰ ਪਾਈਦਾ ਹੈ ਰਤਨ ਨਾਲ ਵਿਰਾਗ ਦਾ ਕਰ ਤੀਬਰ ਕਰ ਤਾਂ ਇਰਾਗ ਰੂਪੀ ਰਤਨ ਨੂੰ ਪਾਈਦਾ ਹੈ ਅਰ ਕਾਰ ਵਿਵੇਕ ਨੂੰ ਗੁਰਾਂ ਦੇ ਪਾਸੋਂ ਪਾਈਦਾ ਹੈ ਮਨ ਦੀ ਜੈ ਗੁਰ ਆਪਣੇ ਆਪਣੇ ਸਤਿਗੁਰਾਂ ਨੂੰ ਆਪਣਾ ਮਨ ਭੇਟਾ ਕਰ ਲਈਏ ਪਾਈਏ ਸਰਬ ਪਿਆਰ ਇਸ ਕੋਲਕਾਰ ਜਿਹੜਾ ਸਾਰਿਆਂ ਚ ਪਿਆਰ ਰੂਪ ਹੋ ਕੇ ਗਮਿਆ ਹੋਇਆ ਜਿੱਕਰ ਤੱਕ ਦਿਸਾ ਦਿਸਾ ਹੋ ਫੈਲੇ ਹੋ ਫੈਲੇ ਉਹਨਾਂ ਦਾ ਜੋ ਉਹ ਸਾਰਿਆਂ ਚ ਪਿਆਰ ਕਰਨ ਵਾਲੇ ਪਰਮੇਸ਼ਰ ਨੂੰ ਪਾ ਲਈਦਾ ਸਾਰਿਆਂ ਚ ਜੋ ਪਿਆਰ ਅਨੁਆਸ ਕਰਦਾ ਹੈ ਅਸਲੀ ਭੰਤੀ ਪ੍ਰੇਤ ਰੂਪ ਹੋ ਕੇ ਉਹਨਾਂ ਦੇ ਸਰੂਪ ਹੋ ਕੇ ਉਹਨੂੰ ਪਾਲ ਲਈਦਾ ਹੈ ਪਾਈਏ ਸਰਬ ਪਿਆਰ ਸਰਬ ਵਿੱਚ ਪਿਆਰ ਪਿਆਰਾ ਰੂਪ ਹੈ ਜੋ ਸਾਰਿਆਂ ਦਾ ਆਤਮਾ ਸਰੂਪ ਹੈ ਕਿਸੇ ਦਾ ਵੀ ਦੂਜਾ ਨਹੀਂ ਹੈ ਸਭਨਾਂ ਦਾ ਆਪਣਾ ਆਪ ਰੂਪ ਉਸ ਪਿਆਰੇ ਨੂੰ ਪਾਲ ਲਈਦਾ ਹੈ ਸਾਰਿਆਂ ਜੋ ਪਿਆਰ ਕਰਨ ਵਾਲਾ ਕਿਰਪਾਣਾ ਨੂੰ ਪਾਲਦਾ ਪ੍ਰਭੂ ਨਾਨਕ ਸਰਬਕਿੰਦ ਐਸਾ ਸਾਰਿਆਂ ਨੂੰ ਪਿਆਰ ਕਰਨ ਵਾਲਾ ਜੋ ਪਰਮੇਸ਼ਰ ਹੈ ਕਿਸੇ ਦੇ ਔਗਣ ਕੋਨਾ ਜਿਦਾਰੇ ਐਸਾ ਕਿਰਪਾਲੂ ਹੈ ਜੋ ਉਸ ਸਮੇਂ ਨੂੰ ਪਾ ਲਈਦਾ ਹੈ ਫੇਰ ਮੁਕਤ ਪਦਾਰਥ ਪਾਈਏ ਨਿਰੂਪਦਾਰਥ ਗੁਰਾਂ ਦੇ ਪਾਸੋਂ ਪਦਾਰਥ ਬਾਣੀ ਚ ਕਹੇ ਹਨ ਮੁਕਤ ਪਦਾਰਥ ਪ੍ਰੇਮ ਪਦਾਰਥ ਨਾਮ ਪਦਾਰਥ ਜਨਮ ਪਦਾਰਥ ਗਿਆਨ ਪਦਾਰਥ ਇਹ ਪਦਾਰਥ ਹਨਗੇ ਮੁਕਤੀ ਰੂਪ ਪਦਾਰਥ ਨੂੰ ਪਾ ਲਈਦਾ ਹੈ ਮੁਕਤੀ ਤਦ ਸਰਗੁਣ ਦੀਆਂ ਚਾਰ ਪ੍ਰਕਾਰ ਦੀਆਂ ਮੁਕਤੀਆਂ ਹਨ ਸਰਗੁਣ ਦੀਆਂ ਚਾਰ ਸ਼ਲੋਕ ਮੁਕਤੀ ਉਸ ਲੋਕ ਦੀ ਪ੍ਰਾਪਤੀ ਹੋ ਜਾਣੀ ਸਭ ਮੀਰ ਮੁਕਤੀ ਨਿਗਤ ਵਰਤੀ ਹੋ ਜਾਣਾ ਅਤੇ ਸਰੀਰ ਉਹ ਹਾਰਿਆ ਪਾਖੜਾਂ ਵਰਗਾ ਚਰਚਰ ਬੁਝੀ ਰੂਹ ਬਣ ਜਾਣਾ ਅਤੇ ਸਜੁੱਜ ਇੱਕ ਵਕਤ 1000 ਰੁਪਏ ਧਾਰ ਕੇ 1000 ਕੰਮ ਕਰ ਸਕਣਾ ਪਰ ਉਤਪਤੀ ਦੇ ਪਾਲਣਾ ਲੈ ਕੇ ਇਹ ਤਨੇ ਈਸ਼ਵਰ ਨੇ ਆਪ ਦੇ ਹੱਥ ਰੱਖੀਆਂ ਇਹ ਜਗਤ ਦੇ ਪੈਦਾ ਕਰਨਾ ਤੇ ਜਗਤ ਦੇ ਪਾਲਣਾ ਤੇ ਜਗਤ ਦਾ ਬਨਾਸ਼ ਕਰਨਾ ਇਹ ਤਨੇ ਸ਼ਕਤੀਆਂ ਤੋਂ ਰਹਿਤ ਹੋਣਾ ਉਹਨੂੰ ਸਜੋਜੀ ਮੁਕਤੀ ਦੱਸਦੇ ਹੈ ਜਿਵੇਂ ਲੂਣ ਦਾ ਡੜਾ ਪਾਣੀ ਚ ਪਾ ਕੇ ਖਾਰ ਗਈ ਹੈ ਉਹ ਪਾਣੀ ਚ ਮਿਲ ਕੇ ਖੜਕਾ ਜਾਂਦਾ ਹੈ ਜਦੋਂ ਸਵਾਦ ਦੇਖੀਏ ਲੂਣ ਦਾ ਸਵਾਦ ਆਉਂਦਾ ਪਾਣੀ ਚ ਇਸੇ ਪ੍ਰਕਾਰ ਅਲਪਗਤਾ ਉਹਦੀ ਸਮਝੀ ਜਾਂਦੀ ਸ੍ਰੀਜ ਮੁਕਤੀ ਆਵੇਗੀ ਹਜ਼ਾਰ ਦੇ ਹਾਰ ਕੇ ਪਾਵੇ ਹਜ਼ਾਰ ਕੰਮ ਕਰ ਸਕੇ ਪਰਮਪਤੀ ਪਾਲਣਾ ਲੈਤਾ ਪਰਮੇਸ਼ਰ ਨਾਲ ਦੇ ਹੱਥ ਰੱਖੀ ਹੈ ਇਹ ਜਿਸ ਸ੍ਰੀਜ ਮੁਕਤੀ ਵਾਲੇ ਪੁਰਖ ਹਨਗੇ ਇਹ ਚਾਰ ਪ੍ਰਕਾਰ ਦੀਆਂ ਮੁਕਤੀਆਂ ਜਿਹੜੀਆਂ ਵਕੁੰਠ ਦੀਆਂ ਹਨ ਉਹਨਾਂ ਦੇ ਪਦਾਰਥੀ ਉਹ ਕੈਵਲ ਮੋਖ ਹੈ ਜੀਵਨ ਮੁਕਤੀ ਹੈ ਵਦੇ ਮੁਕਤੀ ਹੈ ਇਹ ਗੁਰੂ ਸਾਹਿਬ ਦੀ ਵਿਚਾਰ ਦੁਆਰਾ ਮੁਕਤ ਪਦਾਰਥ ਮੁਕਤ ਪਦਾਰਥ ਪਾਈ ਹੈ। ਮੁਕਤੀ ਰੂਪ ਪਦਾਰਥ ਜਿਵੇਂ ਜਲਵੇਂ ਗਲਮੇ ਗਲਾਇ ਖਟਾਨਾ ਕਿਉਂ ਜੋਤੀ ਸੰਜੋਤ ਸਮਾਨ ਜਿਵੇਂ ਜਲ ਜਲਮਾ ਪਾਸ ਰਨਕਸੇ ਤਿਉ ਟਰ ਮਿਲਿਓ ਜਲਾਹੋ ਜਿਵੇਂ ਜਲ ਚ ਪੈ ਕੇ ਜਲ ਵੱਖਰਾ ਨਹੀਂ ਹੁੰਦਾ ਐ ਟੁੜ ਕੇ ਦੇ ਮਾਨਵਲੋਂ ਜਲਾਹਾ ਕਵੀਰ ਕਹਿੰਦਾ ਮੈਂ ਮਿਲ ਗਿਆ ਜੋ ਲਹਾ ਸਰੂਪ ਪਰਮੇਸ਼ਰ ਹੈ ਉਹਦੇ ਵਿੱਚ ਮੋਕਸ਼ਾ ਮੂਰਤੀ ਰੂਪ ਪਦਾਰਥ ਪਾ ਲਈਦਾ ਹੈ ਆਗਣ ਮੇਟਣ ਹਾਰ ਉਹ ਕੈਸਾ ਪਰਮੇਸ਼ਰ ਹੈ ਜਿਹੜੇ ਔਗਣ ਹਨ ਕਾਮ ਕਰੋ ਲੋਭ ਮੋਹ ਹੰਕਾਰ ਦੇ ਵਿਕਾਰਾਂ ਦੇ ਹੋਰ ਔਗਣ ਹਨ ਕਿਸੇ ਦੀ ਨਿੰਦਿਆ ਕਰਨੀ ਚੁਗਲੀ ਕਰਨੀ ਝਗੜਾ ਪਾਉਣਾ ਟੰਟੇ ਪ੍ਰਸਾਦ ਪਾਈ ਰੱਖਣੇ ਇਹਨਾਂ ਔਗਣਾਂ ਨੂੰ ਮਹਾਰਾਜ ਸਾਹਿਬ ਮੇਟਣ ਵਾਲੇ ਹਨ ਪਾਈ ਰੇ ਗੁਰਗਨ ਗਿਆਨ ਨਾ ਹੋ ਇਹ ਭਰਾਵੋ ਸਤਗੁਰੂ ਬ੍ਰਹਮ ਸਰੂਪ ਹਨ ਸਤਗੁਰਾਂ ਤੋਂ ਬਿਨਾਂ ਗਿਆਨ ਦੀ ਪ੍ਰਾਪਤੀ ਨਹੀਂ ਹੋ ਸਕਦੀ ਹੈ ਪੁੱਛੋ ਬ੍ਰਹਮੇ ਨਾਰਦ ਦਾ ਬ੍ਰਹਮਾ ਜੀ ਨੂੰ ਪੁੱਛੋ ਜਦੋਂ ਬ੍ਰਹਮਾ ਜੀ ਸਰਵਗਤ ਨਹੀਂ ਸੀ ਕਾਹਲੀ ਬਾਤ ਹੋ ਬ੍ਰਹਮਾ ਗਏ ਡੰਡਕ ਮੰਡਲ ਭੂਮ ਪਰਮਾਨੇਓ ਡੰਡਾ ਤੇ ਕਮੰਡਲ ਪਕੜ ਕੇ ਧਰਤੀ ਤੇ ਫਿਰ ਵਾਰਿਆ ਕੋਈ ਸਰਵਗਤ ਨਹੀਂ ਸੀ ਬ੍ਰਹਮਾ ਦੀ ਇਹ ਹਾਲ ਤੁਸੀਂ ਉਸ ਵਕਤ ਬ੍ਰਹਮਾ ਨੂੰ ਕਿਹਾ ਬ੍ਰਹਮਾ ਆਕਾਸ਼ ਬਾਣੀ ਦੁਆਰਾ ਉਪਦੇਸ਼ ਕਰ ਬ੍ਰਹਮਾ ਕਾਪਕਾਰ ਕਾਪਕਾਰ ਕਾਪਕਰ ਤਿੰਨ ਵਾਰੀ ਉਪਦੇਸ਼ ਕਰ ਬ੍ਰਹਮਾ ਨੇ ਜਿਵੇਂ ਕਾਪ ਕੀਤਾ ਉਸੇ ਵੇਲੇ ਸਾਧ ਸੰਗਤ ਜੀ ਬ੍ਰਹਮਾ ਦੇ ਤਾਂ ਹੀ ਮਾਨ ਹੋ ਗਿਆ ਕਿ ਮੈਂ ਗਿਆਨवान ਹਾਂ ਉਸ ਵੇਲੇ ਸਾਧ ਸੰਗੇਜੀ ਮਹਾਰਾ ਜੀ ਆਪ ਵਿਵਸ ਰੂਪ ਧਾਰਿਆ ਦੇ ਬਸ ਰੂਪ ਧਾਰ ਕੇ ਜਦੋਂ ਆਏ ਸੰਕ ਸੰਦਨ ਸਨਾਤਨ ਸੰਤ ਕੁਮਾਰ ਨੂੰ ਕਿਹਾ ਉਹਨੂੰ ਫੁਰਨਾ ਫੁਰ ਗਿਆ ਕਿ ਸਾਡੇ ਪਿਤਾ ਨੂੰ ਪਤਾ ਨਹੀਂ ਕਿ ਮਨ ਕਿਵੇਂ ਇੰਦਰੀਆਂ ਤੋਂ ਅੰਦਰ ਟਿਕਾਈਦਾ ਹੈ ਇਹਨਾਂ ਨੂੰ ਜਾ ਕੇ ਆਕਾਦਸ਼ ਗ੍ਰੰਥ ਵਿੱਚ ਇਹ ਆਉਂਦਾ ਪ੍ਰਸੰਗ ਆਕਾਦਸ਼ ਸਕੰਧ ਦੇ ਵਿੱਚ ਕਿਹੇ ਬ੍ਰਹਮਾ ਇਹੋ ਦਾ ਤੂੰ ਸਾਡਾ ਪਿਤਾ ਦਾ ਬਣਿਆ ਮਨ ਕਿਵੇਂ ਆਕਾਗਰ ਹੁੰਦਾ ਇੰਦਰੀਆਂ ਤੋਂ ਅੰਦਰ ਉਸੋ ਬ੍ਰਹਮਾ ਦੱਸ ਨਾ ਸਕਿਆ ਹਾਸੀ ਕਰਨ ਲੱਗ ਗਏ ਕਹਿੰਦੇ ਸਾਡਾ ਬਾਪ ਕਹੋਣਾ ਤੈਨੂੰ ਇੰਨਾ ਗਿਆਨ ਨਹੀਂ ਉਸ ਵੇਲੇ ਬ੍ਰਹਮਣ ਮਹਾਰਾਜ ਨੂੰ ਰਾਧਿਆ ਮਹਾਰਾਜ ਹੰਸ ਸਾਧਕਾਰ ਧਾਰ ਕੇ ਜਿਨ੍ਹਾਂ ਦੇ ਪਰਾਂ ਉਤੇ ਰੇਖ ਸਾਰੇ ਸ਼ਾਸਤਰ ਲਿਖੇ ਹੋਏ ਐ ਇਹ ਜੇ ਸਰੂਪ ਧਾਰ ਕੇ ਆ ਗਏ ਆ ਕੇ ਕਸੂ ਬੈ ਜਾ ਕਾਕਾ ਇੱਥੇ ਬੈ ਜਾ ਉਸ ਜੇ ਪਰਿਆ ਕੀ ਕਰਦਾ ਉਹਦੇ ਵਿੱਚ ਚਲ ਇਸ ਪ੍ਰਕਾਰ ਸਾਧ ਸੰਗੇ ਜੀ ਜਿਸ ਵਕਤ ਪੈਰਨੇ ਕਰ ਮਾਰੇ ਵਾਲੇ ਕਮਰੇ ਆ ਉਸ ਵਕਤ ਸਾਧ ਸੰਗੇ ਜੀ ਹੰਸ ਸਾਹਿਬ ਕਾਰ ਧਾਰ ਕੇ ਇਹਨਾਂ ਨੂੰ ਸੰਕਸ਼ਣ ਨਾਮਕਾ ਨੇ ਆ ਕੇ ਪਰਸ਼ਨ ਕੀਤਾ ਕਿ ਦੱਸੋ ਜੀ ਤੁਸੀਂ ਕੌਣ ਹੋ ਕਹਿਣ ਲੱਗੇ ਭਈ ਪੰਜਾਂ ਤਕਾਂ ਦੇ ਸਰੀਰ ਹੈ ਮੇਰਾ ਹੀ ਪੰਜਾਂ ਤਕਾਂ ਦਾ ਤੁਸੀਂ ਪੰਜਾਂ ਤਕਾਂ ਦੇ ਖੇੜਾ ਪੁੱਛਣਾ ਜਿਹੜਾ ਹੈ ਇਹ ਗਲਤ ਹੈ ਜੇ ਤੁਸੀਂ ਕਹੋ ਆਤਮਾ ਬਾਤ ਆਤਮਾ ਤੁਹਾਡੇ ਅੰਦਰ ਵੀ ਮੇਰੇ ਅੰਦਰ ਵੀ ਇਹ ਵੀ ਤੁਹਾਡਾ ਸਵਾਲ ਗਲਤ ਹੈ ਇਸ ਕਰਕੇ ਫਿਰ ਇਹਨਾਂ ਨੂੰ ਸੰਕਸ਼ਣ ਨਾਮਕਾ ਦਾ ਜਵਾਬ ਨਾ ਆਇਆ ਕਹਿੰਦੇ ਇਸੇ ਕਰਕੇ ਪਿਓ ਨੂੰ ਤੁਸੀਂ ਸ਼ੰਕਾ ਕਰਕੇ ਸ਼ਰਮਿੰਦਾ ਕਰਦੇ ਸੀ ਉਸ ਵੇਲੇ ਹੰਸਾਵਧਾਰਧਾਰ ਕੇ ਮਾਰਨ ਬ੍ਰਹਮਾ ਨੂੰ ਉਪਦੇਸ਼ ਦਿੱਤਾ ਕਿ ਬ੍ਰਹਮਾ ਇੰਦਰੀਆਂ ਤੋਂ ਅੰਦਰ ਮਨ ਨੂੰ ਸ਼ਬਦ ਨਾਲ ਟਿਕਾਈਦਾ ਹੈ ਇਉ ਬ੍ਰਹਮਾ ਜੀ ਦੇ ਕਾਹੀ ਉਪਦੇਸ਼ ਪ੍ਰਾਪਤ ਹੋਇਆ ਸੀ ਇਸ ਪ੍ਰਕਾਰ ਫੇ ਸੰਕਾਤ ਕਰਦਾ ਵੀ ਮਾਨ ਟੁੱਟ ਗਿਆ ਸੀ ਜੋ ਬ੍ਰੰਗਤ ਆਪਣੇ ਆਪ ਨੂੰ ਕਹਾਉਂਦੇ ਹਨ ਇਸ ਪ੍ਰਕਾਰ ਮਾਰਾ ਕਹਿੰਦੇ ਬ੍ਰਹਮਾ ਜੀ ਨੂੰ ਪੁੱਛ ਕੇ ਵੇਖ ਲੋ ਸਤਗੁਰਾਂ ਦੁਆਰਾ ਹੀ ਹੰਸਾਵਧਾਰਧਾਰ ਕੇ ਭਗਵਾਨ ਨੇ ਵਿਸ਼ਨੂੰ ਨੇ ਬ੍ਰਹਮਾ ਨੂੰ ਉਪਦੇਸ਼ ਵਖਿਆ ਸੀ ਇਸੇ ਪ੍ਰਕਾਰ ਨਾਰਦ ਮੁਨੀ ਨੂੰ ਹੰਕਾਰ ਹੋ ਗਿਆ ਸੀ ਕਿ ਮੈਂ ਬ੍ਰਹਮਾ ਦਾ ਪੁੱਤਰ ਹਾਂ ਨਾਰਦ मुनि ਜਦੋਂ ਜਗਨਨਾਥ ਦੇ ਦਰਸ਼ਨ ਕਰਨ ਜਾਇਆ ਕਰੇ ਜਗਨਨਾਥ ਕੀ ਕਰਿਆ ਕਰਨ ਸਵਾ ਗਾਜ ਮਿੱਟੀ ਹਮੇਸ਼ਾ ਪਟਾ ਕੇ ਧਰਤੀ ਰੋਜ਼ ਉੱਥੇ ਮਿੱਟੀ ਹੋਰ ਪਵਾਇਆ ਕਰਨ কুমਹਾਰ ਇਸੇ ਹੱਕ ਲੱਗੇ ਰਿਹਾ ਕਰਨ ਇੱਕ ਦਿਨ ਬ੍ਰਹਮਾ ਵਿਚਰ ਨਾਰਦ ਵਿਚਰਦਾ ਆਉਂਦਾ ਪੁੱਛਦਾ ਵੀ ਤੁਸੀਂ ਇਹ ਮਿੱਟੀ ਕਿੱਥੋਂ ਲਿਜਾਣੇ ਹੋ ਕਿ ਕਿੱਦਨੂ ਲਿਜਾਣੇ ਹੋ ਪਹਿਲਾਂ ਪਟ ਕੇ ਲਿਜਾਣੇ ਹੋ ਫੇਰ ਪਾਉਨੇ ਹੋ ਉਹਨਾਂ ਨੂੰ ਨਹੀਂ ਸੀ ਪਤਾ ਵੀ ਇਹੋ ਹੀ ਨਾਰਵ ਹੈ ਕਹਿੰਦੇ ਬ੍ਰਹਮਾ ਦਾ ਪੁੱਤ ਨਾਰਦ ਨਿਗੋਰਾ ਹੈ ਉਹ ਜਦੋਂ ਜਾ ਕੇ ਪੈਰ ਰੱਖਦਾ ਉਹ ਧਰਤੀ ਅਪਵਿੱਤਰ ਹੋ ਜਾਂਦੀ ਹੈ। ਭਗਵਾਨ ਸਾਡੇ ਪਾਸੋਂ ਜਗਨਨਾਥ ਜੀ ਸਵਾਗਾਜ ਮਿੱਟੀ ਥੱਲੇੋਂ ਪਟਾਉਂਦੇ ਐ। ਸਵਾਗਾਜ ਚੌੜੀ ਉਹ ਮਿੱਟੀ ਪਹਿਲਾਂ ਬਾਹਰ ਸਿਰਨੇ ਹੋਰ ਨਵੀਂ ਲਿਆ ਕੇ ਪਾਉਨੇ ਐ। ਉਹ ਹਰੋਜ ਆਉਣੋਂ ਨਹੀਂ ਹਟਦਾ ਤੇ ਸਾਡਾ ਇਹ ਕੰਮ ਮੁਕਦਾ ਨਹੀਂ। ਸੁਣ ਕੇ ਬ੍ਰਹਮ ਹੈਰਾਨ ਹੋ ਗਿਆ ਨਾਰਦ ਮੁਨੀ। ਆ ਕੇ ਭਗਵਾਨ ਨੂੰ ਕਹਿਣਾ ਮਾਰਾ ਮੈਨੂੰ ਉਹਨਾਂ ਦੱਸਿਆ ਤੁਸੀਂ। ਇਹ ਨਿਗਰੇ ਪੁਣੇ ਦੇ ਇੰਨੀ ਕੋ ਬਿੱਤਰ ਦਾ ਹੈ। ਕਹਿਣ ਲੱਗੇ ਬ੍ਰਹਮਾ ਤੈਨੂੰ ਮਾਂ, ਇਹ ਤੈਨੂੰ ਨਾਰਦ ਮਾਨ ਸੀ ਕਿ ਮੈਂ ਬ੍ਰਹਮਾ ਦਾ ਪੁੱਤਰ ਐ। ਇਸ ਕਰਕੇ ਅਸੀਂ ਤੇਰਾ ਸਤਕਾਰ ਰੱਖਦੇ ਸੀ ਕੁਝ ਨਹੀਂ ਕਿਹਾ ਫਿਰ ਹੁਣ ਮੈਂ ਕਿਵੇਂ ਕਰਾਂ ਕਹਿੰਦੇ ਜੇ ਆ ਗੁਰੂ ਧਾਰਨ ਲੈ ਕਿਹਨੂੰ ਧਾਰਨ ਕਹਿੰਦੇ ਜਿਹੜਾ ਪਹਿਲਾਂ ਮੇਰੇ ਤੈਨੂੰ ਉਸ ਵੇਲੇ ਵਸੀਸ਼th मुनि ਨੂੰ ਪ੍ਰੇਰ ਕੇ ਭੇਜਿਆ ਕਿ ਜਾ ਤੂੰ ਫੰਦਕ ਦਾ ਰੂਪ ਧਾਰਨ ਲੈ ਵਸੀਸ਼th मुनि ਨੇ ਜਾਰੀ ਮੋਢੇ ਤੇ ਰੱਖ ਲਈ ਕੁਝ ਮੱਛੀਆਂ ਲੈ ਲਈਆਂ ਰਾਜ ਨਾਰਦ ਨੂੰ ਮਿਲਿਆ ਨਾਰਦ ਨੇ ਮੱਥਾ ਟੇਕਿਆ ਮੱਥਾ ਟੇਕਣ ਤੋਂ ਵਸੀਸ਼th मुनि ਕਹਿਣ ਲੱਗਾ ਵੇਖ ਕੀ ਸੋਹਣੀਆਂ ਮੱਛੀਆਂ ਰੰਗ ਬਰੰਗੀਆਂ ਵੇਖ ਕੇ ਹੈਰਾਨ じゃ ਹੋ ਗਿਆ ਆਕੇ ਕਹਿਣ ਲੱਗਾ ਕਿ ਮਹਾਰਾਜ ਗੁਰੂ ਤਾਂ ਮਿਲਿਆ ਪਰ ਸੰਧਕ ਮਿਲਿਆ ਚੰਗਾ ਗੁਰੂ ਨਾ ਮਿਲਿਆ ਉਸ ਵੇਲੇ ਭਗਵਾਨ ਨੇ ਕਿਹਾ ਤੂੰ ਗੁਰੂ ਦੀ ਨਿੰਦਿਆ ਕੀਤੀ ਹੈ ਇਸ ਕਰਕੇ ਤੈਨੂੰ ਅਸੀਂ 84 ਜੂਨ ਭਵਾਵਾਂਗੇ ਇਹ ਕਹਿਣ ਲੱਗਾ ਮਹਾਰਾ ਮੈਂ ਕਿਵੇਂ ਬਖਸ਼ਿਆ ਜਾਊ ਕਹਿੰਦੇ ਜਾਂ ਗੁਰੂ ਨੂੰ ਪੁੱਛ ਕੇ ਆ ਫਿਰ ਬ੍ਰਹਮਾ ਇਹ ਬ੍ਰਹਮਾ ਦਾ ਪੁੱਤਰ ਨਾਰਸੀ ਜਿਹੜਾ ਵਸੀਸ਼ਟ मुनि ਨੂੰ ਮਿਲਿਆ ਵਸੀਸ਼ਟ ਕਹਿਣ ਲੱਗਾ ਤੂੰ ਉਹਨੂੰ ਜਾ ਕੇ ਭਗਵਾਨ ਨੂੰ ਕਾਹੋ ਕਿ ਮਹਾਰਾਜ ਦੀ 84 ਭਗਤਾਉਣੀ ਹੈ ਉਹ ਮੈਨੂੰ ਨਕਸ਼ਾ ਲਿਖ ਕੇ ਦੱਸੋ ਜੋ ਨਕਸ਼ਾ ਲਿਖ ਦੇਣਗੇ ਤੂੰ ਉਹਦੇ ਉੱਤੇ ਲਿਟਣ ਲੱਗ ਜੀ ਉਸ ਵੇਲੇ ਉਹ ਕਹਿਣਗੇ ਕੀ ਕਰਦਾ ਤੂੰ ਕਹੀਂ ਕਿ ਮਾਰਾ ਉਹ ਵੀ ਤੁਸੀਂ ਬਣਾਈ ਇਹ ਵੀ ਤੁਸੀਂ ਬਣਾਈ ਮੈਨੂੰ ਇਉਂ ਵੀ ਬਖਸ਼ ਲੋ ਉਸ ਪ੍ਰਕਾਰ ਤੈਨੂੰ ਬਖਸ਼ ਲੈਣਗੇ ਇਹ ਸੁਣ ਕੇ ਨਾਰਦ मुनि ਨੇ ਭਗਵਾਨ ਨੂੰ ਆ ਕੇ ਕਿਹਾ ਕਿ ਮਾਰਾ ਮੇਥੋਂ ਗੁਰਾਂ ਦੀ ਨਿੰਦਿਆ ਹੋ ਗਈ 84 ਲੱਖ ਜੂਨ ਭਉਣਾ ਪੈਣਾ ਮੈਨੂੰ ਉਹ 84 ਇਹ ਨਕਸ਼ਾ ਬਣਾ ਕੇ ਮੈਨੂੰ ਵਿਖਾਓ ਜਦੋਂ ਵਿਖਾਇਆ ਭਗਵਾਨ ਨੇ ਨਾਰਦ ਉੱਤੇ ਲਿਟਣ ਲੱਗਿਆ ਕਹਿੰਦੇ ਇਹ ਕੀ ਕਰਦਾ ਕਿ 84 ਭੋਗਦਾ ਹੈ ਕਹਿੰਦੇ ਇਉਂ ਤਾਂ ਨਹੀਂ ਭੋਗੀ ਜਾਣੀ ਜੂਨਾ ਚ ਪਾ ਕੇ ਭੁਗਤਾਵਾਂਗੇ ਕਹਿ ਲਗਾ ਮਾਰਿਆ ਉਹ ਵੀ ਥੋੜੀ ਬਣਾਈ ਐ ਇਹ ਵੀ ਥੋੜੀ ਬਣਾਈ ਐ ਮੈਨੂੰ ਬਖਸ਼ ਲੋ ਉਹ ਉਸ ਵੇਲੇ ਹੱਸ ਕੇ ਕਹਿੰਦੇ ਦੱਸ ਇਹ ਗੁਰੂ ਨੇ ਯੁਗਤੀ ਦੱਸੀ ਕੋ ਹੋਰ ਕਿਸੇ ਨੇ ਇਸ ਪ੍ਰਕਾਰ ਵਸੀਸ਼th मुनि ਫੇਰ ਆ ਗਿਆ ਸਭਾ ਦੇ ਵਿੱਚ ਪਤਾ ਲੱਗਾ ਕਿ ਵਸੀਸ਼th मुनि ਨੂੰ ਪ੍ਰੇਰ ਕੇ ਭੇਜਿਆ ਸੀ ਫੰਦ ਗੁਰੂ ਉਤਾਰ ਕੇ ਗਿਆ ਸੀ ਇਉਂ ਬ੍ਰਹਮਾ ਜੀ ਨੂੰ ਪੁੱਛ ਕੇ ਵੇਖ ਲੋ ਨਾਰਦ ਦੇ ਪ੍ਰਾਨ ਪੰਜ ਰਾਤ ਗ੍ਰੰਥ ਜਿਨ੍ਹਾਂ ਨੇ 11 ਪ੍ਰਕਾਰ ਦੀ ਭਗਤੀ ਲਿਖੀ ਹੈ ਉਹਨਾਂ ਨੂੰ ਪੁੱਛ ਕੇ ਦੇਖ ਲਓ ਵੇਦ ਵਿਆਸਾ ਕੋ ਫਿਰ ਵਿਆਸ ਰਖੀ ਉਹ ਮਾਨ ਹੋ ਗਿਆ ਸੀ ਕਿ ਮੈਂ ਵਿਦਾਂਤ ਸਿਆਪੇ ਰੱਖਿਆ ਹੈ ਮੇਰੇ ਜੈਸਾ ਗਿਆਨਵਾਨ ਕੋਈ ਨਹੀਂ ਹੰਕਾਰ ਹੋਣੇ ਕਰਕੇ ਸਾਧ ਸੰਗੇਜੀ ਉਸ ਵੇਲੇ ਵਿਆਸ ਰਖੀ ਨੇ ਗੈਬੀ ਤਲਵਾਰ ਚੱਲੀ ਦਸ਼ਮ ਪਾਦਸ਼ਾਹ ਲਿਖਿਆ 6 ਟੁਕੜੇ ਰਖੀ ਕੀਤਾ ਗਿਆ ਜੋ 6 ਟੁਕੜੇ ਹੋਏ ਫਿਰ ਉਸ ਵਕਤ 6 ਸ਼ਾਸਤਰ ਰਖੀ ਬਣ ਕੇ ਇਸ ਨੇ ਸਾਖ ਨਿਆਇ ਵਗੈਰਾ ਰਚਨਾ ਕੀਤੀ ਵਿਆਸ ਰਖੀ ਦੇ ਅਵਤਾਰ ਵਿੱਚ ਫੇਰ ਬ੍ਰਹਮਾ ਨੂੰ ਸ਼ਾਂਤ ਇਹਨੂੰ ਸ਼ਾਂਤੀ ਨਾ ਆਵੇ ਵਿਆਸ ਨੂੰ ਫੇਰ ਨਾਰਦ मुनि ਭਾਗਵਤ ਸੁਣਾਇਆ ਇਸ ਨੂੰ ਭਗਵਾਨ ਜੀ ਗੁਣ ਉਚਾਰ ਕੇ ਦੱਸੇ ਜਦੋਂ ਭਗਤੀ ਕੀਤੀ ਇਸ ਪ੍ਰਕਾਰ ਬਿਨ ਸਰਣੀ ਨੇ ਕੋਈ ਧਰਾਇਆ ਭਾਈ ਗੁਰਦਾਸ ਜੀ ਲਿਖਦੇ ਹੈ ਸ਼ਰਨ ਪਿਆ ਜਦੋਂ ਹੰਕਾਰ ਤਿਰਪਤ ਨਾ ਆਈ ਵਿਦਾਂਤ ਮਠ ਹਉਮੈ ਅੰਦਰ ਤਬਤ ਪਾਇਆ ਸ਼ਰਨ ਪਿਆ ਨਾਰਦ मुनि ਨੂੰ ਉਪਦੇਸ਼ 듣ਾ ਪਰਮੇਸ਼ਰ ਦੀ ਭਗਤੀ ਕੀਤੀ ਤਾਂ ਵਿਆਸ ਨੂੰ ਸ਼ਾਂਤੀ ਆਈ ਸੀ ਇਸ ਪ੍ਰਕਾਰ ਫੇਰ ਵਿਆਸ ਨੂੰ 11000 ਵਰਾ ਹੰਕਾਰ ਹੋ ਗਿਆ ਕਿ ਮੈਂ ਜਿਹੜਾ ਹੈ ਇਸ ਵਕਤ ਕਾਰਕ ਪਦ ਨੂੰ ਪ੍ਰਾਪਤ ਹੋਵਾਂ ਕਾਰਕ ਪਾਦੇ ਉਹ ਮਾਨ ਕੀ ਪਿਆ ਸਰਦਾਰਿਆ ਫਿਰ ਕਾਰਕਪੁਨੇ ਦਾ ਮਾਨ ਮਿਟਿਆ ਤੇ ਤਾਂ ਵਿਆਸ ਨੂੰ ਸ਼ਾਂਤੀ ਆਈ ਸੀ ਇਸ ਪ੍ਰਕਾਰ ਵੇਦਾਂ ਦੇ ਗਿਲਦਾ ਬਨਣ ਵਾਲਾ ਜਿਹੜਾ ਵਿਆਸ ਹੈ ਉਸ ਦੇ ਪੁਸਤਕਾਂ ਨੂੰ 18 ਪੁਰਾਣਾ ਨੂੰ ਪੜ੍ਹ ਕੇ ਕੋਈ ਵੇਖ ਲਓ ਇਉਂ ਪੁੱਛ ਕੇ ਵੇਖ ਲਓ ਸਤਿਗੁਰਾਂ ਦੀ ਸ਼ਰਨ ਬਿਨਾਂ ਕਿਸੇ ਨੂੰ ਗਿਆਨ ਨਹੀਂ ਹੋਇਆ ਹੈ ਰਹਾਉ ਗਿਆਨ ਧਿਆਨ ਤੁਨ ਜਾਣੀਏ ਕਿ ਭਾਈ ਗਿਆਨ ਧਿਆਨ ਤੁਮ ਜਾਣੀਏ ਪਹਿਲਾਂ ਮਹਾਰਾਜ ਸਾਹਿਬ ਜੀ ਇੱਕ ਕਥ ਕਹਾਵਾ ਸੋਏ ਕੱਦ ਸਰੂਪ ਜੋ ਪਰਮੇਸ਼ਰ ਹੈ ਉਹਨੂੰ ਗੁਰੂ ਸਾਹਿਬ ਕਹਾ ਲੈਂਦੇ ਐ ਸੋ ਉਲਟ ਕੇ ਪਰਮੇਸ਼ਰ ਦਾ ਰੂਪ ਹੋ ਜਾਂਦਾ ਹੈ ਪਹਿਲਾਂ ਗੁਰਮੁਖੋ ਤੁਨ ਜਾਣੀਏ ਸ਼ਬਦ ਦੀ ਧੁਨੀ ਵਿੱਚ ਚਿਤ ਜੋੜਨਾ ਚਾਹੀਦਾ ਹੈ ਜਿਹੜੇ ਅੱਖਰ ਨਹੀਂ ਪੜੇ ਹੋਏ ਆਵਾਜ਼ 'ਚ ਉਹ ਵੀ ਚਿਤ ਜੋੜ ਸਕਦੇ ਐ ਜਿਹੜੀ ਸ਼ਬਦ ਦੀ ਧੁਨੀ ਹੈ ਅੰਦਰ ਮੰਤਰ ਦੀ ਤੁਨੀ ਵਿੱਚਿਤ ਨੋ ਕਾਗਰ ਕਰਕੇ ਤੁਨੀ ਸੁਣਨੀ ਚਾਹੀਦੀ ਹੈ ਜਦੋਂ ਤੁਨੀ ਨੂੰ ਸੁਣ ਲੱਗ ਜੀਏ ਸ਼ਬਦ ਦੀ ਨੂੰ ਫਿਰ ਧਿਆਨ ਲੱਗ ਜਾਂਦਾ ਹੈ ਸੁਣਿਆ ਲੱਗੈ ਸਹੀ ਧਿਆਨ ਜਦੋਂ ਮਹਾਰਾਜ ਧਿਆਨ ਲੱਗ ਜਾਂਦਾ ਹੈ ਉਸ ਵੇਲੇ ਗਿਆਨ ਨਿਰਗੁਣ ਦਾ ਹੋ ਜਾਂਦਾ ਹੈ ਇਸ ਪ੍ਰਕਾਰ ਪਹਿਲਾਂ ਭਾਈ ਤੁਨੀ ਨੂੰ ਜਾਨਣਾ ਕਰੋ ਜੋ ਅਜੱਬਾ ਜਾਬ ਦੀ ਤੁਨੀ ਅੰਦਰ ਪਰਾ ਬਾਣੀ ਚ ਹੋ ਰਹੀ ਹੈ ਜਿਤਨੂ ਇਕਾਗਰ ਕਰਕੇ ਮਨ ਦੇ ਸੁਭਾਅ ਨੂੰ ਛੱਡ ਕੇ ਮਨ ਦੀਆਂ ਕਲਪਨਾਵਾਂ ਛੱਡ ਕੇ ਮਨ ਦੇ ਫੁਰਨੇ ਛੱਡ ਕੇ ਉਸ ਆਵਾਜ਼ ਨੂੰ ਜੋ ਜਪਾਂ ਜਾਵ ਸਾਰੇ ਅੰਦਰ ਨਾਨਕ ਪ੍ਰਭ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਵਿੱਚ ਕਬਸਰਾ ਗੁਰੂ ਸਾਹਿਬ ਦਾ ਅੰਮ੍ਰਿਤ ਪਾਨ ਕਰਕੇ ਸਤਗੁਰਾਂ ਦੇ ਸ਼ਬਦ ਦੀ ਧੁਨੀ ਨੂੰ ਉਸ ਨੂੰ ਦਿਲ ਚ ਬਸਾਣਾ ਚਾਹੀਦਾ ਹੈ ਭਾਈ ਗੁਰਦਾਸ ਜੀ ਨੇ ਕਿਹਾ ਕਿ ਜੇ ਭਾਈ ਖੋਜੀ ਆਦਮੀ ਜਿਹੜੇ ਹੈ ਉਹ ਪੈਰ ਨੂੰ ਦੀਵਾਰਾਂ ਲੈਣੇ ਮਗਰੋਂ ਹਵਾ ਦੇ ਚਲਣੇ ਕਰਕੇ ਲੋਕਾਂ ਦੇ ਪੈੜਾ ਕਰਕੇ ਉਹ ਪੈੜ ਝਬ ਜਾਂਦੀ ਹੈ ਇਸੇ ਪ੍ਰਕਾਰ ਜਦੋਂ ਗੁਰੂ ਦਾ ਅੰਮ੍ਰਿਤ ਛਕੀਏ ਉਸ ਵੇਲੇ ਪੰਝਾ ਪਿਆਰ ਜਦੋਂ ਮੰਤਰ ਸੁਣੀਏ ਉਸ ਆਵਾਜ਼ ਵਿੱਚ ਇਤਨੂੰ ਜੋੜਨਾ ਚਾਹੀਦਾ ਹੈ ਇਸ ਪ੍ਰਕਾਰ ਧੁਨੀ ਜਦੋਂ ਤੁਸੀਂ ਇਤਨੂੰ ਜੋੜੋਗੇ ਪੈਣ ਨੂੰ ਸਾਹਮਣੇ ਰੱਖੋਗੇ ਫਿਰ ਤੁਸੀਂ ਸਿਆਣ ਸਕੋਗੇ ਜਦੋਂ ਸ਼ਬਦ ਦੀ ਧੁਨੀ ਹੋਈ ਜੇ ਤਾਂ ਜੁੜੇਗਾ ਇਕਾਗਰ ਹੋਵੇਗਾ ਉਦੋਂ ਧਿਆਨ ਲੱਗ ਜਾਏਗਾ ਸੁਤੇ ਜਿੱਦਾਂ ਜੁੜ ਜਾਏਗਾ ਸੁਣਨ ਵਿੱਚ ਲੱਗ ਜਾਵਾਂਗੇ ਫਿਰ ਧਿਆਨ ਕਰਕੇ ਬ੍ਰਹਮ ਦਾ ਨਿਰਗੁਣ ਦਾ ਗਿਆਨ ਹੋ ਜਾਏਗਾ ਉਹ ਸ ਗਿਆਨ ਕਰਕੇ ਬ੍ਰਹਮ ਨੂੰ ਜਾਣੀਏ ਜਾਣ ਲਈਦਾ ਹੈ। ਅਕੱਥ ਕਹਾਵੈ ਸੋ। ਸੋ ਸਤਿਗੁਰੂ ਅਕੱਥ ਸਰੂਪ ਨੂੰ ਕਹਾ ਦਿੰਦੇ ਆ ਕਿਰਪਾ ਦ੍ਰਿਸ਼ਟੀ ਕਰਕੇ ਕਿ ਸੋ ਪ੍ਰਭ ਦੂਰ ਨਹੀਂ ਪ੍ਰਭ ਤੂੰ ਹੈ। ਸਫਲਿਓ ਬਿਰਖ ਹਰੀਆਵਲਾ। ਗੁਰੂ ਸਾਹਿਬ ਤਾਂ ਕੈਸੇ ਭਾਈ ਸਹਿਤ ਗਿਆਨ ਫੜਦੇ ਬਿਰਸ਼ ਹੋਏ। ਸੰਸਾਰ ਵਿੱਚ ਬਿਰਸ਼ ਬਿਆੰਤ ਹਨ ਪਰ ਗੁਰੂ ਮਹਾਰਾਜ ਸਾਹਿਬ ਸਹਿਤ ਗਿਆਨ ਫੜਦੇ ਬਿਰਸ਼ ਹਨ। ਜਿਨ੍ਹਾਂ ਨੂੰ ਸਤ ਸੰਤੋਖ ਦਿਆ ਤਰੋਂਦੇ ਪੱਤਰ ਲੱਗੇ ਹੋਏ ਹਨ। ਜਿਨ੍ਹਾਂ ਨੂੰ ਪ੍ਰੇਮ ਰੂਪੀ ਫੁੱਲ ਲੱਗੇ ਹੋਏ ਆ ਧਰਮ ਨੂੰ ਵੀ ਫੁੱਲ ਲੱਗੇ ਹੋਏ ਹਨ ਐਸੇ ਮਹਾਰਾਜ ਸਾਹਿਬ ਜੀ ਸਹਿਤ ਗਿਆਨ ਫੜਦੇ ਬਿਰਖ ਹਰੀਆਵਲਾ ਹਰੀਆਵਲਾ ਹਰੀ ਦੀ ਉਪਾਸ਼ਨਾ ਭਗਤੀ ਰੂਪ ਹਰੀਆਵਲ ਤਾਂ ਸਹਿਤ ਹਨ ਸਾਧਕਣੀਰੀ ਹੋ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਸ਼ਾਂਤੀ ਜਿਹੜੀ ਪ੍ਰਾਪਤ ਹੋਣੀ ਹੈ ਇਹ ਕਣੀ ਸ਼ਾਂਤ ਪ੍ਰਾਪਤ ਹੁੰਦੀ ਹੈ ਲਾਲ ਜਵੇਹਿਰ ਮਾਨਕੀ ਗੁਰੂ ਮਹਾਰਾਜ ਸਾਹਿਬ ਨੂੰ ਤਾਂ ਲਾਲ ਹੈ ਪ੍ਰੇਮ ਰੂਪੀ ਮਹਾਰਾਜ ਸਾਹਿਬ ਨੂੰ ਫੁੱਲ ਲੱਗੇ ਹੋਏ ਹਨ ਜਿਵੇਂ ਗਿਆਨ ਰੂਪੀ ਫਲ ਲੱਗੇ ਹੋਏ ਹਨ ਜਵਾਰਾਤ ਮਾਨਕ ਦੀ ਨਿਆਂਈ ਪੱਤਰੇ ਲੱਗੇ ਹੋਣ ਸਰਬਨ ਮੰਨਨ ਵਿਆਸਨ ਇਹ ਸੁੰਦਰ ਪੱਤਰੇ ਸਨੇਹੀ ਲੱਗੇ ਹੋਏ ਹੈ ਕਿਉਂ ਗੁਰੂ ਮਹਾਰਾਜ ਸਾਹਿਬ ਸਹਿਤ ਗਿਆਨ ਫਲ ਦੇ ਬਰਸ਼ਾਨ ਗੁਰ ਪੰਡਾਰੈ ਸਤਗੁਰੂ ਸਾਹਿਬ ਦੇ ਪੰਡਾਰੇ ਚੋਂ ਸੰਗਤ ਵਿੱਚੋਂ ਸੋ ਦਾਤਾਂ ਪ੍ਰਾਪਤ ਹੁੰਦੀਆਂ ਹਨ ਲਾਲ ਪ੍ਰੇਮ ਵੀ ਪ੍ਰਾਪਤ ਹੁੰਦਾ ਹੈ ਜਵਾਰਾ ਗਿਆਨ ਵੀ ਪ੍ਰਾਪਤ ਹੁੰਦਾ ਹੈ ਮਾਨ ਕੇ ਸਰਮਨ ਮੰਨਨ ਵਿਆਸਨ ਵੀ ਪ੍ਰਾਪਤ ਹੁੰਦਾ ਹੈ ਸਤਿਗੁਰਾਂ ਦੇ ਭੰਡਾਰੇ ਰਿਦੇ ਵਿੱਚ ਸਤਿਗੁਰਾਂ ਦੀ ਸੰਗਤ ਵਿੱਚੋਂ ਇਹ ਦਾਤ ਪ੍ਰਾਪਤ ਹੁੰਦੀ ਹੈ ਸੋ ਉਸ ਤੱਤਾਂ ਦੇ ਲਖਰਸ ਨੂੰ ਪਛਾਣ ਲਈਦਾ ਹੈ ਗੁਰ ਭੰਡਾਰੈ ਸੋ ਇਹ ਸੋ ਗੁਰੂ ਸਾਹਿਬ ਦੇ ਭੰਡਾਰੇ ਵਿੱਚੋਂ ਪ੍ਰਾਪਤ ਹੁੰਦੀਆਂ ਵਸਤੂਆਂ ਗੁਰ ਭੰਡਾਰੈ ਪਾਈ ਇਹ ਪਾਈ ਗੁਰੂ ਸਾਹਿਬ ਦਾ ਭੰਡਾਰਾ ਸੰਗਤ ਹੈ ਸੰਗਤ ਨੂੰ ਪਾਉਣਾ ਕਰੀਏ ਨਿਰਮਲ ਨਾਮ ਪਿਆ ਸਤਿਗੁਰੂ ਸਾਹਿਬ ਦਾ ਹਿਰਦਾ ਹੀ ਭੰਡਾਰਾ ਹੈ ਹਿਰਦੇ ਚੋਂ ਪ੍ਰਾਪਤ ਹੁੰਦੀ ਹੈ ਦਾਤ ਨਿਰਮਲ ਮਨ ਨੂੰ ਉਜਲ ਕਰਨ ਵਾਲਾ ਨਾਮ ਦਾ ਪਿਆਰ ਹੈ ਜਿਹੜਾ ਸੱਚੋ ਵਖਰੇ ਸਾਂਚੀ ਹੈ ਸੱਚਾ ਵਖਰੇ ਲਾਭ ਦਾ ਇੱਕ ਨਾਮ ਹੈ ਇਹਨੂੰ ਸਾਂਝੀ ਇਕੱਤਰ ਕਰੀਏ ਹਿਰਦੇ ਚ ਪੂਰੇ ਕਰਮ ਅਪਾ ਜਿਨ੍ਹਾਂ ਦੇ ਪੂਰਨ ਨਿਸ਼ਕਾਮ ਕਰਮ ਹੈ ਉਹਨਾਂ ਦੇ ਪੂਰਨ ਗੁਰਾਂ ਦੀ ਕਿਰਪਾ ਹੋਈ ਹੈ ਉਹਨਾਂ ਨੂੰ ਅਪਾਰ ਸਰੂਪ ਦੀ ਪ੍ਰਾਪਤੀ ਹੋਈ ਹੈ ਸੁਖਦਾਤਾ ਦੁੱਖ ਮੇਟਣੋ ਮੇਰਾ ਵਾਹਿਗੁਰੂ ਸਰਬ ਸੁਖਾਂ ਦਾ ਦਾਤਾ ਹੈ ਜੰਮਣ ਮਰਨ ਦੇ ਦੁੱਖਾਂ ਨੂੰ ਮੇਟਣ ਵਾਲਾ ਹੈ ਸਤਗੁਰ ਅਸੁਰ ਸੰਘਾਰ ਸਤਗੁਰੂ ਸਾਹਿਬ ਜੀ ਅਸਰ ਬੈਂਕਾਂ ਨੂੰ ਸੰਘਾਰਨ ਵਾਲੇ ਹਨ ਦੈਂਤ ਆਸਰੀ ਸੰਪਦਾ ਜਿਹੜੀ ਹੈ ਜਿਵੇਂ ਮਹਾਰਾਜ ਸਾਹਿਬ ਜੀ ਨੇ ਦੈਂਤਾਂ ਦਾ ਨਾਸ਼ ਕੀਤਾ ਹੈ ਸੱਜੂਗ ਦੇ ਵਿੱਚ ਦੈਂਤਾਂ ਨੂੰ ਨਾਸ਼ ਕਰਕੇ ਫਿਰ ਹਯੂਰ ਸਾਹਿਬ ਵਾਲੇ ਖਾਂ ਕੱਬ ਕੀਤਾ ਫਿਰ ਇਸ ਲੱਖ ਕਸਾਈ ਗਊ ਕਤਲ ਕਰਨ ਲੱਗੇ ਸਨ ਉਹਨਾਂ ਦੇ ਤਾਂ ਹੀ ਨਾਸ਼ ਕੀਤਾ ਭਗੌਰ ਸਾਹਿਬ ਵਿੱਚ ਆ ਕੇ ਫਿਰ ਹਿਮਕੁੰਡ ਤੇ ਜਾ ਕੇ ਤਪੱਸਿਆ ਕੀਤੀ ਇਵੇਂ ਗੁਰੂ ਸਾਹਿਬ ਜੀ ਨੇ ਹੁਣ ਦਸੂ ਸਰੂਪ ਧਾਰ ਕੇ ਜਿਵੇਂ ਆਸਰੀ ਸੰਪਦਾ ਵਾਲੇ ਔਰੰਗਜ਼ੇਬ ਵਾਲੇ ਜਿਹੜੇ ਸਨ ਗਸ਼ ਗੁਰੂ ਸਾਹਿਬ ਵੀ ਆਸਰੀ ਸੰਪਦਾ ਵਾਲੇ ਬੈਤਾਂ ਨੂੰ ਸੁਧਾਰ ਕਰਨ ਵਾਲੇ ਹੁਣ ਗੁਰੂ ਜੀ ਵੀ ਆਸਰੀ ਮੇਰੇ ਵਰਗੇ ਲੋਕ ਜਿਹੜੇ ਕਹਿਣਗੇ ਲੱਗਿਆ ਨਾ ਆਦਿਕ ਜੀ ਉਸਰ ਹਾਂ ਆਦਿਕ ਜੀ ਤੋਂ ਹੋਏ ਦੇਸ਼ਾਂ ਦੇ ਲਈ ਨਾਸ ਕਰਨ ਵਾਲੇ ਇਹ ਸਰਕਾਰ ਮੇਰੇ ਤੇ ਕਹਿਣਗੇ ਆਦਿਕਾ ਨੂੰ ਨਾਸ ਕੀਤਾ ਸਾਡੇਾਰੇ ਦੇਖੇ ਨੀ ਬੜਾਏ ਕੋਈ ਜੀ ਸਮਾਰਕ ਮੰਦਿਰ ਬਣਾ ਕੱਢੋ ਪਰ ਆਲੇ ਦਰਵਾਜ਼ੇ ਦੇਣ ਵਾਲਾ ਸੰਧੀ ਮਾਤਾ ਨਮੋਸਤ ਕਰਾ ਉਰਨਾ ਪਾਸਾ ਵੀ ਹੈ ਨਾ ਕਾਰਨ ਕਿਨਾਰਾ ਜੋ ਹੈ ਇਹ ਬੱਗ ਲਾਜੀ ਤੋਂ ਅਨਿਹਾਪੁਰ ਖੁੱਲੋਤਾ ਹੈ ਸੋਇਲਾ ਮੋਦ੍ਰਿਤੀ ਪੁਨਾਰਾਣੀ ਹੈ ਮੋਤੰਦੀ ਮੋ ਸੰਗਰੁਤੀ ਇਹੋ ਜਿਹਾ ਤਾਰਾ ਹੈ ਕੋ ਮੋਤਾਰ ਗਿਆਨ ਦੀ ਕੈਲਾ ਪੁਨਾਰਾ ਸੂ ਦਿਸਦਾ ਹੈ ਨਾ ਦੂਰੀ ਨਾ ਤਲਹੜਾ ਜੋ ਤਪਸ ਦੀ ਦੇਖ ਕੋਲੀ ਜੀੜੀ ਹੈ ਉਹ ਆਸਾ ਰੂਤੀ ਨਦੀ ਦਾ ਤਾਰ ਹੈ ਉਹ ਵਾਸਤੇ ਮੋਤ ਕੋ ਰਾਇਬ ਅਰਤੀ ਨਾਲੇ ਚੰਗੜ ਵਾਸਤੇ ਸੰਕਲਪ ਦੇ ਗੱਲ ਬੁੱਤੀ ਨਾਲ ਤੇ ਲੰਘਣ ਵਾਸਤੇ ਤੇਰੇ ਰੂਪ ਵਿੱਚ ਲਾ ਲਿਓ ਤੇ ਕੋਈ ਹੈ ਨਹੀਂ ਨਾ ਕਿਸੇ ਬੰਦੇ ਮਲਾ ਤੇ ਮੈਂ ਉਸ ਆਪੇ ਬਰਾਜ ਰੂਪ ਦੀ ਬੰਦਾ ਚੱਪੀ ਬਗੋਤ ਰੂਪ ਦੀ ਚੱਪੀ ਨਹੀਂ ਤੇ ਬਰਾਜ ਰੂਪ ਦੀ ਬੰਦ ਵੀ ਹੈ ਨਹੀਂ ਤੇ ਨਾ ਗੁਰੂ ਰੂਪ ਮਲਾ ਮਿਲਿਆ ਹੈ ਮਲਾਰ ਮਲਾ ਦਾ ਬਾਤ ਕਾ ਸਾਤ ਗੁਰ ਕਾਇਰਾ ਦਾ ਬੋਧ ਇੱਕ ਸਤਿਗੁਰੂ ਮਹਾਰਾਜ ਆਪ ਹਣ ਭਾਈ ਜੋ ਘਰੇ ਘਰੇ ਦੇਉੜਾ ਜੀ ਜੜ੍ਹ ਹੈ ਕੋ ਨਾਨਕ ਦੋਇ ਕਹੇ ਜੋ ਘਰੇ ਘਰਿਆ ਮੇਰੀ ਮੋੜ ਜਾ ਜਹਲ ਦੋਹਰੇ ਲਾਗੜੀ ਤਾਰ ਉਤਾਰ ਜੋ ਉੱਚ ਕੋ ਸੰਸਾਰ ਨੂੰ ਕੋ ਤਾਰ ਉਤਾਰ ਦਿੰਦੀ ਮੋਹਸ ਪਰੰਗ ਹੋਣੇ ਇਹ ਤੋਲਿਆਰਾ ਵਿਸਰ ਜੋ ਉੱਚ ਕੋ ਮਾ ਕੋਈ ਪਿਆਰੇ ਸਦਗੀ ਦਾ ਭੁੱਲ ਜਾਣਾ ਹੋਵੇ ਦੇਖ ਲਾਜਾ ਸੁਖ ਜਾ ਜੰਮਨ ਮਤੋਂ ਹਿਸਰ ਫੂਲ ਦੇਖ ਲੱਗਦਾ ਸੋਕਰ ਜੋ ਤੇ ਅਨੋਲੇ ਤੇ ਆਦਮਨ ਆਸੂੰਗ ਹੈ ਜੁਲਵਾ ਜਲੇ ਜਲਾਵਨੀ ਜਿਹਦੀ ਬਾਣੀ ਜੈ ਜੋ ਦੀ ਹੈ ਇਹ ਵੀ ਆ ਕਰਦੀ ਹੈ ਕਿ ਇਹ ਇਨਫਾ ਦੀਆਂ ਗੱਲਾਂ ਕਰਦੀ ਹੈ ਉਹ ਉਹੀ ਜਵਾਦ ਨੂੰ ਜਾਈ ਦੀ ਜਾਨੀ ਜਾਈ ਦੀ ਇਹ ਨੂੰ ਮੂੰਹ ਦੇ ਕੰਮ ਰੱਖਿਆ ਸੱਚਾ ਜੋ ਜਲੇ ਜਲਾਵਨੀ ਜਿਹੜੇ ਬਾੜ ਕਰਕੇ ਜੈਨ ਵਾਲਾ ਬਾਤ ਕਰਦਾ ਹੈ ਸਰਕਾਰ ਦੇ ਨਾਟਕੜਾ ਹਮੇਸ਼ਾ ਬਕਨ ਕਰਦਾ ਹੈ ਉਹ ਜਵਾਰ ਵੀ ਸੜ ਜਾਵੇ ਉਹ ਉਹਨਾਂ ਨੂੰ ਜਲਾਉਣ ਵਾਲੇ ਵਾਪਿੰਦੀ ਆਵੇਗੀ ਬਾਜ ਬਾਜ ਆਪੇ ਰਸਾ ਜਦੋਂ ਇਹ ਮੇਰੇ ਸਾਥੇ ਜਲਦੀ ਇਹ ਜੈਨਗਰ ਦੀ ਜਲਨ ਸੜ ਜਾਵੇ ਅਸੀਂ ਦੀ ਸਾਤਕ ਜੇਲੂ ਦਾ ਰੋਖ ਆਗਲੇ ਰੋਖ ਬਿਸ਼ਰੀ ਨਾ ਸੜ ਜਾਏਗਾ ਅਗਰ ਕੋਈ ਲੋਕ ਜਿੰਦਗੀ ਚ ਜੀ ਰਹਾ ਹੈ ਤੇ ਬਾਈ ਨਾ ਕੋ ਸਾਥ ਨਾ ਪੱਜਾ ਜਦੋਂ ਜਮਨ ਜਿੰਦਗੀ ਚ ਕਹਿੰਦਾ ਹੁਣ ਕੋਈ ਸਾਲਾ ਕਵੇਗਾ ਲੋਰੀ ਲੋਰੀ ਸਰ ਗਏ ਮੇਰੀ ਲੋਰੀ ਕਹੇ ਬੰਦੋ ਪਰਦੇ ਚਲੇ ਜਾ ਨਾ ਕੋ ਤਾਨਾ ਕਲਾਕ ਨਾ ਸਾਹ ਹੋਵੇ ਤਨ ਨਾਲ ਜਿਹਾ ਨਾ ਕੋਈ ਤਨ ਨਾਲ ਜਿਹਾ ਨਾ ਕੋਈ ਸੁਣ ਕੇ ਸ੍ਰੀ ਆਦਿ ਕੋਈ ਸਾਥ ਦੇ ਗੁਰੂ ਗ੍ਰੰਥ ਸਾਹਿਬਾ ਹੋ ਨਾ ਦਾ ਤਾਨਾ ਬਾਰਾ ਰੀ ਸੁਣਦੇ ਹੋਏ ਗੁਰੂ ਗ੍ਰੰਥ ਸਾਹਿਬਾ ਕਿਸੇ ਲక్ష్ਮੀ ਕੋ ਕੋ ਸਾਥ ਗਈ ਆ ਹੋਰ ਨਾਵਾ ਤਾਲੂ ਬਾਰਾ ਤਾ ਸੁੱਤ ਗਈ ਨਾ ਭੰਗੀ ਆ ਨਾ ਕੋਈ ਲక్ష్ਮੀ ਕੋ ਕੋ ਸਾਥ ਗਈ ਆ ਹੋਰ ਨਾਵਾ ਤਾਲੂ ਬਾਰਾ ਜਿਨੂੰ ਨਾਣੇ ਜੀ ਕੋ ਚਾਹੇ ਇਸ ਕੋਲੇ ਜੀਰੋ ਸਾਥੇ ਬਹਾਈ ਨੀ ਆ ਕੇ ਕਿਸੇ ਮੁਕਾਦਮਾ ਕਰਕੇ ਕਾਇਦ ਕਰਾਤਾ ਦੋ ਨਾ ਜਹਲਾ ਪਾਸੋਂ ਵੀ ਆਇਸ ਉੱੰਡਰ ਸੀ ਹੈ ਉਹ ਮਾਰਗ ਆ ਉਹ ਜਿਹੜਾ ਸੇਲੀ ਕੁੱਲ ਜਾਂਦਾ ਪ੍ਰਮੋਥਨ ਦਾ ਮਾਰਗ ਤੋਂ ਸਿੱਧਾ ਆਤਮਾ ਵੱਲ ਉਹ ਕੁੱਲ ਜਾਂਦਾ ਪ੍ਰਮੋਥਨ ਦਾ ਮਾਰਗ ਆਤਮਾ ਵੱਸੇ ਮਾਇਆ ਵੱਸੇ ਕੁੱਲ ਜਾਂਦਾ ਹੈ ਜਿਹੜਾ ਜਾਂਦਾ ਮਾਰਗ ਪ੍ਰਮੋਥਨ ਦਾ ਆਤਿ ਜਿਹੜੇ ਅਰਥੇ ਸੁਗੰਧ ਨਹੀਂ ਨਾ ਸੀ ਉਹਸ ਮਾਰਗ ਨੂੰ ਕੁੱਲ ਜਾਂਦਾ ਇਹ ਲੋ ਮਾਰਗ ਆਸ ਮਾਇਕ ਟਿਪੀ ਜਾਂਦੇ ਆਸੇ ਨੇ ਤਲਪੀ ਰੂਪੀ ਰਸਤੇ ਨੂੰ ਭੁੱਲ ਜਾਂਦਾ ਹੈ ਸੱਚਾ ਸਾਹਿਬ ਕੋਈ ਹੈ ਸੱਚ ਦੇ ਸਭ ਮਾਲਕ ਗਾਲ ਪ੍ਰਖਾਵੇ ਸੇਵਕ ਕਰਦੇ ਹੋਰ ਵਰੁਗਾ ਆਪ ਤ੍ਰਪਾਥੇ ਗੁਰੂ ਸਾਹਿਬ ਦੀ ਮਿਠੀ ਜੋ ਆਪ ਤ੍ਰਪੀ ਦਾ ਕਥਨ ਕਰਕੇ ਬਣਦੇ ਹਨ ਆਵਾ ਸੋਤੇ ਦੂਰ ਨਹੀਂ ਪ੍ਰੀਤ ਹੈ ਆਵਾ ਜਾਇ ਤੇ ਆਈਏ ਜੀ ਆਉਂਦੇ ਆਸਨਾ ਦੇ ਅੱਗੇ ਇਸ ਪ੍ਰਕਾਰ ਸਾਧ ਸੰਗੇ ਜੀ ਹਜੂਰ ਫਰਮਾਉਂਦੇ ਹਨ ਆਵੇ ਜਾਏ ਭਵਾਈ ਹੈ ਹੌਣ ਜਾਣਗੇ ਦੁਨੀਆ ਦੇ ਵਿੱਚ ਜੁਨਾ ਚ ਭਾਏ ਜਾਣਗੇ ਐਸੇ ਪੁਰਖ ਪੈ ਕਿਰਤ ਕਮਾਈ ਜਿਹੜੀ ਕਮਾਈ ਕੀਤੀ ਉਹ ਮੱਥੇ ਤੇ ਕਿਰਤ ਪੈ ਗਿਆ ਲੇਖ ਉਸਨ ਉਸਨ ਕੰਮ ਆਉਣਾ ਉਸ ਕਮਾਈ ਅਨੁਸਾਰ ਹੀ ਅੱਗੇ ਉਹ ਵਾਸ਼ਨਾ ਅਨੁਸਾਰ ਪੈ ਕਿਰਤ ਨੂੰ ਕਮਾਉਂਦੇ ਹਨ ਪੂਰਵ ਲਿਖਿਆ ਕਿਉਂ ਮੇਟੀ ਜਿਹੜਾ ਪੂਰਵ ਕੀਤਾ ਕਰਮ ਉਹ ਐਵੇਂ ਕਹਿੰਦੇ ਕਿਸੇ ਲਿਖ ਦੁੱਤਾ ਸੋ ਡੋਖ ਟੋਖ ਪੁਰਵ ਜਨਮ ਕੇ ਕੀਏ ਸੋ ਜਾਣੇ ਜਿੰਦਾਕੇ ਕੀਏ ਵਾਹਿਗੁਰੂ ਦਾ ਹੁਲ ਹੈ ਉਹ ਦਾਤੇ ਨੇ ਐਵੇਂ ਨਹੀਂ ਕਿਸੇ ਨੂੰ ਚੰਬੇੜੇ ਇਹਨੂੰ ਪੂਰਵ ਲਿਖਿਆ ਹੋਇਆ ਜੀਹਾਂ ਨੇ ਜੋ ਪੁਰਵ ਕਰਮ ਕੀਤਾ ਲਿਖਿਆ ਗਿਆ ਉਹਨੂੰ ਕਿਵੇਂ ਮਿਟ ਸਕੀਏ ਗੁਰੂ ਦੀ ਸ਼ਰਮ ਤੋਂ ਬਿਨਾ ਮਿਟਿਆ ਨਹੀਂ ਜਾ ਸਕਦਾ ਲਿਖਿਆ ਲੇਖ ਰਜਾ ਰਜਾ ਜੋ ਹੁਕਮ ਚਲਾਉਣ ਵਾਲਾ ਪਰਮੇਸ਼ਰ ਹੈ ਉਹ ਲੇਖ ਲਿਖਿਆ ਕਿਹੜਾ ਮਿਟੇ ਸਤਗੁਰਾਂ ਤੋਂ ਬਿਨਾ ਤਵਗੁਣ ਕਹਾ ਜਗਤ ਗੁਰਾ ਜੋ ਕਰਮ ਦਾ ਨਾਸੇ ਸਿੰਧ ਸਰਨ ਕਾ ਜੈ ਜੰਬੋ ਗਰਾਸੇ ਗੁਰੂ ਸਾਹਿਬ ਦੇ ਗੁਣ ਹੈ ਕਰਮ ਰੂਪੀ ਗਿੱਦੜ ਨਹੀਂ ਚਿੰਬੜ ਸਕਦੇ ਸ਼ੇਰ ਦੀ ਸ਼ਰਨ ਕੀ ਜਾਣਾ ਜੇ ਗਿੱਦੜੀ ਕਰਮਾ ਰੂਪੀ ਗਿੱਦੜੀ ਚਿੰਬੜੇ ਰਹੇ ਇਹ ਸਰਗੁਰੂ ਸਾਹਿਬ ਜੀ ਮੇਟਣ ਵਾਲੇ ਹੈ ਜੇ ਸੁਪਨੇ ਚ ਹੀ ਭੁਗਤਾ ਦਿੰਦੇ ਹਨ ਬਿਨ ਹਰ ਨਾਮ ਨਾ ਚੂਪੀ ਹੈ ਸਤਪੁਰੂ ਸੱਚੇ ਪਾਤਸ਼ਾਹ ਤੋਂ ਪਰਮੇਸ਼ਰ ਦਾ ਨਾਮ ਨਾ ਜਿੰਨਾ ਚ ਲੈਏ ਉੰਨੇ ਝਟਕਾਰਾ ਨਹੀਂ ਹੋ ਸਕਦਾ ਮੁਕਤ ਨਹੀਂ ਹੋ ਸਕੀਦਾ ਗੁਰਮਤ ਮਿਲੈ ਮਿਲਾਈ ਪਰਮੇਸ਼ਰ ਗੁਰਮਤ ਦੁਆਰਾ ਮਿਲਾਇਆ ਹੋਇਆ ਮਿਲਦਾ ਹੈ ਜਿਹੜੇ ਗੁਰਮਤ ਨਾਲ ਪੁਰਖ ਮਿਲੇ ਹੈ ਉਹਨਾਂ ਦਾ ਮਿਲਾਇਆ ਹੋਇਆ ਪਰਮੇਸ਼ਰ ਮਿਲਦਾ ਹੈ ਤਿਸ ਬਿਨ ਮੇਰਾ ਕੋ ਨਹੀਂ ਐਸਾ ਸਾਡੇ ਅੰਦਰ ਪ੍ਰੇਮ ਹੋਣਾ ਚਾਹੀਦਾ ਕਿ ਤਿਸ ਵਾਹਿਗੁਰੂ ਤੋਂ ਬਿਨਾ ਮੇਰਾ ਤਾਂ ਕੋਈ ਵੀ ਨਹੀਂ ਦੁਨੀਆ 'ਚ ਜਿਸ ਕਾ ਜੀਉ ਪ੍ਰਾਂ ਉਹ ਕੌਣ ਹੈ ਕਹਿੰਦੇ ਜਿਸ ਨੇ ਸਾਨੂੰ ਜ਼ਿੰਦਗੀ ਸੂਖਮ ਸਰੀਰ ਦਿੱਤਾ ਜਿਸ ਨੂੰ ਪ੍ਰਾਣ ਪਾਏ ਹਨ ਉਹਨੂੰ ਪਛਾਣੋ ਆਉ ਮੈਂ ਮਮਤਾ ਜਲ ਬਲ ਉਸ ਪਰਮੇਸ਼ਰ ਦੀ ਜਦੋਂ ਪਛਾਣ ਕਰਾਂਗੇ ਹੰਗ ਦਾ ਜਿਹੜੀ ਹੈ ਦੇਹ ਦੀ ਇਹ ਵੀ ਮਲ ਜਲ ਜਾਏਗੀ ਮਮਤਾ ਜਿਹੜੀ ਮੇਰ ਪਦਾਰਥਾਂ ਦੀ ਇਹ ਵੀ ਜਲ ਬਲ ਜਾਏਗੀ ਬ੍ਰਹਮ ਅਭਾਸ ਰੂਪੀ ਅਗਨੀ ਵਿੱਚ ਲੋਭ ਜਲੋ ਅਭਿਮਹ ਲੋਭੀ ਉਹਨਾਂ ਦਾ ਪਦਾਰਥਾਂ ਦੇ ਜੋੜਨ ਦਾ ਜਲ ਜਾਏਗਾ ਦੇਹ ਦਾ ਹੰਕਾਰ ਵੀ ਨਾਸ਼ ਹੋ ਜਾਏਗਾ ਬ੍ਰਹਮ ਅਭਾਸ ਰੂਪੀ ਅਗਨੀ ਨਾਲ ਨਾਨਕਾ ਕਿਵੇਂ ਜਲੇਗਾ ਇਹ ਸਾਰੀ ਦੁਨੀਆ ਹੰਮਕਤਾ ਤੇ ਮਮਤਾ ਜਲ ਰਹੀ ਹੈ ਅਤੇ ਲੋਭ ਵਿੱਚ ਤੇ ਹੰਕਾਰ ਜੀ ਜਲ ਰਹੇ ਹੈ ਫੇਰ ਮਹਾਰਾ ਪਾਈਦਾ ਇਹ ਤਾਂ ਛੁੱਟੀ ਦਾ ਕਿਵੇਂ ਹੈ ਨਾਨਕ ਸ਼ਬਦ ਵਿਚਾਰ ਗੁਰੂ ਸਾਹਿਬ ਜੀ ਕਹਿੰਦੇ ਗੁਰਾਂ ਦੇ ਸ਼ਬਦ ਬ੍ਰਹਮ ਦੀ ਵਿਚਾਰ ਕਰੀਏ ਪਾਈਏ ਗੁਣੀ ਨਗਨ ਇਹਿਸ ਪ੍ਰਕਾਰ ਪਾਈ ਗੁਣਾ ਦੇ ਖਜ਼ਾਨੇ ਅਕਾਲ ਪੁਰਖ ਨੂੰ ਪਾ ਸਕੀਦਾ ਹੈ ਤੁਸੀਂ ਜੇ ਪਾਉਣਾ ਚਾਹੁੰਦੇ ਹੋ ਤਾਂ ਉਹ ਗੁਣਾ ਦੇ ਖਜ਼ਾਨੇ ਨੂੰ ਇਸ ਪ੍ਰਕਾਰ ਪਾ ਸਕੋਗੇ ਹੋ ਮੈਂ ਮੰਮਤਾ ਜਲ ਬਲੋ ਲੋਭ ਜਲੋ ਅਵਮਾਨ ਨਾਨਕ ਸ਼ਬਦ ਵੀ ਚਾਰੀ ਹੈ ਆਇਏ ਗੁਨੀ ਲਾਣ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ